ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ, ਧੰਨ ਗੁਰੂ ਰਾਮਦਾਸ ਜੀ। ਪਿਆਰ ਚ ਆਖੋ ਜੀ ਧੰਨ ਬਾਬਾ, ਫਿਰ ਆਖੋ ਜੀ ਧੰਨ ਬਾਬਾ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਦੀ ਪਵਿੱਤਰ ਗੋਦ ਦਾ ਆਨੰਦ ਮਾਣਦੇ ਸਾਧ ਸੰਗਤ ਜੀਓ, ਬਹੁਤ ਹੀ ਵੱਡਿਆਂ ਭਾਗਾਂ ਵਾਲੇ ਹੋ ਜੋ ਸਤਿਗੁਰ ਦੀ ਹਜ਼ੂਰੀ 'ਚ ਬੈਠੇ ਹੋ, ਇਸ ਸਮਾਗਮ ਦਾ ਘਰ ਬੈਠ ਕੇ ਵੀ ਆਨੰਦ ਮਾਣ ਰਹੇ ਹੋ। ਆਓ ਜਿਹਨੇ ਇੱਥੇ ਬੈਠੇ ਹੋ, ਜਿੰਨੇ ਘਰਾਂ 'ਚ ਬੈਠ ਕੇ ਇਸ ਸਮਾਗਮ ਦਾ ਆਨੰਦ ਮਾਣ ਰਹੇ ਹੋ, ਦੋਵੇਂ ਹੱਥ ਜੋੜ ਲਓ ਜੀ। ਸਤਿਗੁਰੂ ਜੀ ਵੱਲੋਂ ਬੁਲੰਦ ਕੀਤੀ ਫਤਿਹ ਬੁਲਾਓ, ਪਿਆਰ ਚ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਸਰ ਦੀ ਉਹ ਪਵਿੱਤਰ ਧਰਤੀ ਹੈ। ਗੁਰੂ ਅਰਜਨ ਦੇਵ ਪਿਤਾ ਜੀ ਭਾਈ ਗੁਰਦਾਸ ਜੀ ਨੂੰ ਕੋਲ ਬੁਲਾਉਂਦੇ ਨੇ, ਕਹਿੰਦੇ ਭਾਈ ਗੁਰਦਾਸ ਜੀ, ਕੁਝ ਈਰਖਾ ਵਸ ਹੋ ਕੇ ਗੁਰੂ ਘਰ ਦੇ ਦੋਖੀ, ਗੁਰੂ ਘਰ ਦੇ ਵਿਰੋਧੀ, ਇੱਥੋਂ ਤੱਕ ਬਾਬਾ ਪ੍ਰਿਥੀ ਚੰਦ ਦੇ ਸੁਪੁੱਤਰ ਮਿਹਰਬਾਨ ਨੇ ਵੀ ਉਹਨਾਂ ਨੇ ਕੱਚੀ ਬਾਣੀ ਉਚਾਰਨੀ ਸ਼ੁਰੂ ਕਰ ਦਿੱਤੀ ਹੈ। ਆਓ ਭਾਈ ਸਾਹਿਬ ਜੀ, ਬਾਣੀ ਨੂੰ ਜੁਦਾ ਕਰੀਏ, ਮੀਨੇ ਪਾਉਂਦੇ ਨੇ ਰਲਾ, ਨਿਆਰੀ ਕਰ ਧਰੀਏ। ਗੁਰੂ ਘਰ ਦੇ ਦੋਖੀ ਉਹ ਮੀਨੇ ਉਹ ਰਲਾ ਪਾ ਰਹੇ ਨੇ ਬਾਣੀ ਦੇ ਵਿੱਚ। ਜਿਵੇਂ ਦਾਸ ਨੇ ਰੈਂਸ ਬਾਈ ਸਮਾਗਮ ਤੇ ਬੇਨਤੀ ਕੀਤੀ ਸੀ, ਆਮ ਪੰਜਾਬ ਦੀਆਂ ਟਰਾਲੀਆਂ ਤੇ ਟਰੱਕਾਂ ਤੇ ਇਹ ਲਾਈਨ ਲਿਖੀ ਹੁੰਦੀ ਹੈ, ਨਾਨਕ ਨੀਵਾਂ ਜੋ ਚੱਲੇ ਲੱਗੇ ਨਾ ਤੱਤੀ ਵਾਓ। ਇਹ ਕੱਚੀ ਬਾਣੀ ਹੈ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਇਹ ਵੀ ਕੱਚੀ ਬਾਣੀ ਹੈ। ਕਈ ਵਾਰ ਅਸੀਂ ਵਿਆਹ ਸ਼ਾਦੀਆਂ ਦੇ ਕਾਰਡਾਂ ਦੇ ਉੱਪਰ ਜਾਂ ਹੋਰ ਖੁਸ਼ੀ ਦਾ ਕੋਈ ਸਮਾਗਮ ਹੋਵੇ, ਉੱਤੇ ਇੱਕ ਲਾਈਨ ਛਾਪਦੇ ਹਾਂ, ਸਤਿਗੁਰੂ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ। ਇਹ ਵੀ ਕੱਚੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ।
ਹੁਣ ਕਈ ਜਿਹੜੇ ਗੁਰਮੁਖ ਪਿਆਰੇ ਸੂਝਵਾਨ ਨੇ, ਉਹ ਫਿਰ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਇਹ ਸਤਿਗੁਰ ਦੀ ਬਾਣੀ ਹੈ। ਫਿਰ ਸਤਿਗੁਰੂ ਜੀ ਨੇ ਰਾਮਸਰ ਦੀ ਧਰਤੀ ਤੇ ਆਪ ਸਤਿਗੁਰੂ ਜੀ ਨੇ ਸਭ ਤੋਂ ਪਹਿਲਾਂ ਮੂਲ ਮੰਤਰ ਜਾਪ ਮੁਬਾਰਕ ਹੱਥਾਂ ਦੇ ਨਾਲ ਲਿਖਿਆ ਆਪਣੇ। ਜੋ ਕਲਮਾਂ ਦੀ ਸੇਵਾ ਕਰਨ ਵਾਲੇ ਨੇ ਉਹ ਭਾਈ ਬੰਨੋ ਜੀ ਨੇ, ਤੇ ਲਿਖਣ ਵਾਲੇ ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ, ਉਹਨਾਂ ਦੇ ਕੋਲੋਂ ਸਾਰੀ ਇਹ ਬਾਣੀ ਲਿਖਵਾਈ। ਜਦੋਂ ਸਤਿਗੁਰੂ ਜੀ ਭਾਈ ਗੁਰਦਾਸ ਜੀ ਦੇ ਕੋਲੋਂ ਬਾਣੀ ਲਿਖਵਾ ਰਹੇ ਨੇ ਨਾ, ਚਾਰ ਸਰੀਰ ਗੁਰੂ ਅਰਜਨ ਦੇਵ ਪਿਤਾ ਜੀ ਦੇ ਕੋਲ ਆਏ, ਆ ਕੇ ਹੱਥ ਜੋੜ ਕੇ ਬੇਨਤੀ ਕਰਨ ਲੱਗੇ, ਹੇ ਗੁਰੂ ਅਰਜਨ ਦੇਵ ਪਿਤਾ ਜੀ, ਸਾਨੂੰ ਪਤਾ ਲੱਗਾ ਤੁਸੀਂ ਇੱਕ ਬੜਾ ਪਵਿੱਤਰ ਗ੍ਰੰਥ ਲਿਖ ਰਹੇ ਹੋ, ਜਿਹਦੇ ਵਿੱਚ ਭਗਤਾਂ ਦੀ ਬਾਣੀ, ਗੁਰਸਿੱਖਾਂ ਦੀ ਬਾਣੀ, ਭੱਟਾਂ ਦੀ ਬਾਣੀ, ਗੁਰੂ ਸਾਹਿਬਾਨਾਂ ਦੀ ਬਾਣੀ ਤੁਸੀਂ ਦਰਜ ਕਰ ਰਹੇ ਹੋ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਅਸੀਂ ਵੀ ਬਾਣੀ ਲਿਖਦੇ ਹਾਂ, ਸਾਡੀ ਰਚਨਾ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕਰਦੇ ਹੋ। ਤੇ ਉਸ ਵੇਲੇ ਗੁਰੂ ਅਰਜਨ ਦੇਵ ਪਿਤਾ ਜੀ ਆਖਣ ਲੱਗੇ, ਭਾਈ ਜੇ ਤੁਹਾਡੀ ਰਚਨਾ ਗੁਰਮਤਿ ਦੀ ਕਸਵੱਟੀ ਤੇ ਖਰੀ ਉਤਰੇਗੀ ਤੇ ਤੁਹਾਡੀ ਰਚਨਾ ਵੀ ਦਰਜ ਕਰ ਦੇਵਾਂਗੇ ਵਿੱਚ। ਇਹ ਚਾਰ ਕੌਣ ਸਨ? ਕਾਹਨਾ, ਪੀਲੂ, ਛੱਜੂ ਤੇ ਸ਼ਾਹ ਹੁਸੈਨ। ਜਦੋਂ ਇਹਨਾਂ ਨੇ ਆਪੋ ਆਪਣੀ ਰਚਨਾ ਸੁਣਾਈ, ਹੁਣ ਕਿਸੇ ਦੀ ਰਚਨਾ ਦੇ ਵਿੱਚ ਹਉਮੈ ਹੈ, ਮੈਂ ਉਹੀ ਰੇ ਉਹੀ ਰੇ ਜਾ ਕੋ ਸਿਮਰੇ ਦੇਵੀ ਦੇਵਾ। ਗੁਰੂ ਅਰਜਨ ਦੇਵ ਪਿਤਾ ਨੇ ਪਿੱਛੇ ਕਰ ਦਿੱਤਾ। ਸਤਿਗੁਰੂ ਕਹਿੰਦੇ ਇੱਥੋਂ ਦਾ ਇਹ ਆਵਾਜ਼ ਆਉਂਦੀ ਹੈ, ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਭਗਤ ਰਵਿਦਾਸ ਜੀ ਵਰਗੇ ਮਹਾਂਪੁਰਖ ਉਹ ਤਾਂ ਇਹ ਉਚਾਰਨ ਕਰਦੇ ਨੇ ਨਿਮਰਤਾ ਦੇ ਵਿੱਚ, ਤੇ ਤੁਹਾਡੇ ਬੋਲਾਂ ਦੇ ਵਿੱਚੋਂ ਤੁਹਾਡੀ ਰਚਨਾ 'ਚ ਹਉਮੈ ਦੀ ਬਦਬੂ ਆ ਰਹੀ ਹੈ। ਇਹ ਗੁਰੂ ਨਾਨਕ ਦਾ ਘਰ ਹੈ, ਇੱਥੇ ਹੰਕਾਰ ਨੂੰ ਜਗ੍ਹਾ ਹੈ ਹੀ ਨਹੀਂ, ਹਰ ਜੀ ਹੰਕਾਰ ਨਾ ਭਾਵੇ। ਇੱਥੇ ਤਾਂ ਹੰਕਾਰੀਆਂ ਨੂੰ ਪਿੱਠ ਹੈ, ਹੰਕਾਰੀਆਂ ਨਿੰਦਕਾਂ ਪਿੱਠ ਦਿਓ। ਹੁਣ ਦੂਜੇ ਨੇ ਸੁਣਾਈ ਬਾਣੀ ਆਪਣੀ ਰਚਨਾ, ਉਹਨੇ ਔਰਤ ਨੂੰ ਮੰਦਾ ਆਖਿਆ, ਇੱਕ ਨੇ ਸੰਸਾਰ ਨੂੰ ਮੰਦਾ ਆਖਿਆ, ਇੱਕ ਕਹਿੰਦਾ ਜੀ ਚੁੱਪ ਕਰਕੇ ਰਹਿਣਾ ਚਾਹੀਦਾ ਹੈ, ਚੁੱਪ ਵੇ ਅੜਿਆ, ਚੁੱਪ ਵੇ ਅੜਿਆ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਇਹ ਗੁਰੂ ਨਾਨਕ ਜੀ ਦੀ ਬਾਣੀ ਹੈ, ਗੁਰੂ ਨਾਨਕ ਦੇ ਘਰੋਂ ਇਹ ਆਵਾਜ਼ ਆਉਂਦੀ, ਚੁੱਪ ਹੈ ਚੁੱਪ ਨਾ ਹੋਵਹੀ ਜੇ ਲਾਏ ਰਹਾ ਲਿਵਤਾਰ। ਇੱਥੇ ਤਾਂ ਬਾਬਾ ਕਬੀਰ ਜੀ ਵਰਗੇ ਮਹਾਂਪੁਰਖ ਇਹ ਕਹਿੰਦੇ ਨੇ, ਕਬੀਰ ਕੇਸੋਂ ਕੇਸੋਂ ਕੂਕੀਏ ਨਾ ਸੋਈਏ ਅਸਾਰ, ਰਾਤ ਦਿਵਸ ਕੇ ਕੂਕਨੇ ਕਬੂ ਕੇ ਸੁਨੇ ਪੁਕਾਰ। ਤੁਸੀਂ ਔਰਤ ਨੂੰ ਮੰਦਾ ਆਖ ਰਹੇ ਹੋ, ਗੁਰੂ ਨਾਨਕ ਜੀ ਦੇ ਘਰੋਂ ਇਹ ਆਵਾਜ਼ ਆਉਂਦੀ ਹੈ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।
ਤੁਸੀਂ ਸੰਸਾਰ ਨੂੰ ਮੰਦਾ ਆਖ ਰਹੇ ਹੋ। ਇੱਥੇ ਤਾਂ ਸੰਸਾਰ ਦੇ ਵਿੱਚ ਆ ਕੇ ਪ੍ਰਭੂ ਦੀ ਭਗਤੀ ਕਰਨੀ ਹੈ, ਪ੍ਰਭੂ ਦੀ ਸਿਫਤ ਕਰਨੀ ਹੈ, ਆਪਣਾ ਜਨਮ ਸਫਲਾ ਕਰਨਾ ਹੈ। ਇੱਥੇ ਤਾਂ ਇਹ ਬੇਨਤੀ ਕਰਨੀ ਹੈ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਇਹ ਤਾਂ ਜਨਮ ਪ੍ਰਮਾਤਮਾ ਦੇ ਲੇਖੇ ਲਾਉਣਾ ਹੈ, ਆਪਣੇ ਬੰਧਨ ਕਟਵਾਉਣੇ ਨੇ। ਸਤਿਗੁਰ ਨੇ ਚਾਰਾਂ ਨੂੰ ਪਿੱਛੇ ਕਰ ਦਿੱਤਾ। ਇਹ ਚਾਰੇ ਹੀ ਨਾਰਾਜ਼ ਹੋ ਕੇ ਚਲੇ ਗਏ। ਹੇ ਗੁਰੂ ਅਰਜਨ ਦੇਵ ਪਿਤਾ ਜੀ, ਤੁਹਾਥੋਂ ਸਦਕੇ ਜਾਈਏ, ਤੁਹਾਥੋਂ ਬਲਿਹਾਰੇ ਜਾਈਏ। ਬੇਸ਼ੱਕ ਇਹ ਚਾਰੇ ਨਾਰਾਜ਼ ਤਾਂ ਹੋ ਗਏ, ਪਰ ਤੁਸੀਂ ਸਿਧਾਂਤ ਨਾਲ ਸਮਝੌਤਾ ਨਹੀਂ ਕੀਤਾ, ਨਹੀਂ ਕੀਤਾ। ਫਿਰ ਸਾਰੀ ਬਾਣੀ ਜਦੋਂ ਲਿਖੀ ਗਈ, ਜਿਵੇਂ ਭਾਈ ਸਾਹਿਬ ਨੇ ਦੱਸਿਆ ਹੈ, ਫਿਰ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਤਿਗੁਰ ਦਾ ਸਰੂਪ ਬਾਬਾ ਬੁੱਢਾ ਸਾਹਿਬ ਜੀ ਨੇ ਆਪਣੇ ਸੀਸ ਤੇ ਬਿਰਾਜਮਾਨ ਕੀਤਾ। ਗੁਰੂ ਅਰਜਨ ਦੇਵ ਪਿਤਾ ਚੌਰ ਸਾਹਿਬ ਕਰ ਰਹੇ, ਸੁਰਤੀ ਨਾਲ ਦਰਸ਼ਨ ਕਰਿਓ। ਪਿੱਛੇ ਪਿੱਛੇ ਸੰਗਤਾਂ ਨੇ ਨਾਮ ਜਪਦੀਆਂ ਜਪਦੀਆਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਾ ਰਹੀਆਂ ਨੇ। ਹੁਣ ਸਵੇਰੇ ਵੀ ਨਗਰ ਕੀਰਤਨ ਨਿਕਲਣਾ ਹੈ, ਰਾਮਸਰ ਤੋਂ ਹਰਿਮੰਦਰ ਸਾਹਿਬ ਹਰ ਸਾਲ ਨਿਕਲਦਾ ਹੈ। ਸੰਗਤਾਂ ਦੀ ਉਹ ਭਾਵਨਾ ਹੁੰਦੀ ਹੈ ਤੇ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਜਾਂਦੀਆਂ ਨੇ ਤੇ ਨਾਲ ਨਾਲ ਵਿੱਚੋਂ ਸੰਗਤਾਂ ਨਾਮ ਜਪਦੀਆਂ ਨੇ। ਆਓ 2 ਮਿੰਟ ਅਸੀਂ ਹਾਜ਼ਰੀ ਲਾ ਲਈਏ, ਫਿਰ ਨਾਲ ਹੀ ਸਮਾਪਤੀ ਹੈ ਜੀ। ਪਿਆਰ ਚ ਸਾਰੀ ਸੰਗਤ ਪੜ੍ਹਿਓ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਨਾਮ ਜਪਦੀਆਂ ਜਪਦੀਆਂ ਸੰਗਤਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚੀਆਂ। ਫਿਰ ਪਹਿਲੇ ਹੈੱਡ ਗ੍ਰੰਥੀ ਦੀ ਸੇਵਾ ਬਾਬਾ ਬੁੱਢਾ ਸਾਹਿਬ ਨੂੰ ਦਿੱਤੀ ਗਈ। ਫਿਰ ਗੁਰੂ ਅਰਜਨ ਦੇਵ ਪਿਤਾ ਨੇ ਇਸ਼ਾਰਾ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲਿਓ ਆਵਾਜ਼ ਸੁਣੇ ਸਭ ਪੰਥ। ਜਿਵੇਂ ਭਾਈ ਸਾਹਿਬ ਨੇ ਦੱਸਿਆ, ਫਿਰ ਪਹਿਲਾ ਹੁਕਮਨਾਮਾ ਇਹ ਆਇਆ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ।
ਭਾਗਾਂ ਵਾਲਿਓ, ਫਿਰ ਕੀਰਤਨ ਹੋਇਆ, ਸ਼ਾਮ ਨੂੰ ਸੋਦਾ ਰਹਿਰਾਸ ਦਾ ਪਾਠ ਹੋਇਆ। ਰਾਤ ਨੂੰ ਜਦੋਂ ਫਿਰ ਸੁੱਖ ਆਸਣ ਹੋਣ ਲੱਗਾ, ਜਿੱਥੇ ਅੱਜ ਗੁਰਦੁਆਰਾ ਕੋਠਾ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਹੈ, ਉੱਥੇ ਸਤਿਗੁਰੂ ਜੀ ਦਾ ਸੁੱਖ ਆਸਣ ਕੀਤਾ, ਸੁੰਦਰ ਪਲੰਘ ਸੁੰਦਰ ਵਿਛਾਈ ਕੀਤੀ ਉੱਤੇ। ਕੁਝ ਸਿੱਖ ਆਖਣ ਲੱਗੇ, ਸਤਿਗੁਰੂ ਕੋਲ ਤੁਹਾਡਾ ਪਲੰਘ ਡਾਹ ਦਈਏ। ਗੁਰੂ ਅਰਜਨ ਦੇਵ ਪਿਤਾ ਜੀ ਕਹਿੰਦੇ ਨਹੀਂ, ਇਹ ਗੁਰਬਾਣੀ ਹੈ, ਪੋਥੀ ਪਰਮੇਸ਼ਰ ਕਾ ਥਾਨ। ਮੈਂ ਕਈ ਵਾਰ ਸੋਚਦਾ, ਵੇਖੋ ਗੁਰਤਾ ਗੱਦੀ 1708 ਦੇ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੰਦੇੜ ਦੀ ਧਰਤੀ ਤੇ ਸਤਿਗੁਰੂ ਦਿੰਦੇ ਨੇ, ਪਰ ਸਤਿਕਾਰ ਗੁਰਬਾਣੀ ਦਾ ਸ਼ਬਦ ਦਾ ਪਹਿਲੇ ਜਾਮੇ 'ਚ ਗੁਰੂ ਨਾਨਕ ਪਾਤਸ਼ਾਹ ਨੇ ਸਿੱਖਾਂ ਕੋਲੋਂ ਕਰਵਾਇਆ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸਿੱਧਾਂ ਦੇ ਕੋਲ ਪਹੁੰਚਦੇ ਨੇ, ਸਿੱਧ ਬੇਨਤੀ ਕਰਦੇ ਨੇ, ਹੇ ਗੁਰੂ ਨਾਨਕ ਪਾਤਸ਼ਾਹ ਜੀ, ਕਵਨ ਮੂਲ ਕਵਨ ਮਤ ਵੇਲਾ, ਤੇਰਾ ਕਵਨ ਗੁਰੂ ਜਿਸ ਕਾ ਤੂੰ ਚੇਲਾ। ਤੇ ਗੁਰੂ ਨਾਨਕ ਪਾਤਸ਼ਾਹ ਪਤਾ ਕੀ ਕਹਿੰਦੇ? ਕਹਿੰਦੇ ਉਹ ਸਿੱਧੋ, ਪਵਨ ਆਰੰਭ ਸਤਿਗੁਰੂ ਮਤ ਵੇਲਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਉਦੋਂ ਹੀ ਸ਼ਬਦ ਦੀ ਗੱਲ ਕੀਤੀ ਗੁਰੂ ਨਾਨਕ ਪਾਤਸ਼ਾਹ ਜੀ ਨੇ। ਅੱਜ ਗੁਰੂ ਅਰਜਨ ਦੇਵ ਪਿਤਾ ਜੀ ਵੇਖੋ ਕਿਵੇਂ ਸ਼ਬਦ ਦਾ ਸਤਿਕਾਰ ਕਰਦੇ ਪਏ ਨੇ। ਸ਼ਬਦ ਸਤਿਗੁਰੂ ਸ਼ਬਦ ਦਾ ਸਰੂਪ, ਗੁਰੂ ਗ੍ਰੰਥ ਸਾਹਿਬ ਦਾ ਸਰੂਪ, ਉਦੋਂ ਉਹਦੇ ਭਾਵੇਂ ਗੁਰਤਾ ਗੱਦੀ ਨਹੀਂ ਮਿਲੀ, ਆਦਿ ਗ੍ਰੰਥ ਸਾਹਿਬ ਦਾ ਸਰੂਪ ਪਲੰਘ ਤੇ ਸਤਿਕਾਰ ਨਾਲ ਬਿਰਾਜਮਾਨ ਕੀਤਾ। ਆਪ ਜ਼ਮੀਨ ਤੇ ਵਿਛਾਈ ਕਰਕੇ ਗੁਰੂ ਅਰਜਨ ਦੇਵ ਪਿਤਾ ਜੀ ਜ਼ਮੀਨ ਤੇ ਆਰਾਮ ਕੀਤਾ। ਸਤਿਗੁਰੂ ਨੇ ਕਿਵੇਂ ਵੇਖੋ ਸਤਿਕਾਰ ਕੀਤਾ, ਆਖਿਆ ਸਿੱਖੋ ਗੁਰਬਾਣੀ ਦਾ ਸਤਿਕਾਰ ਕਰਨਾ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੀ ਸਿੱਖਾਂ ਕੋਲੋਂ ਗੁਰਬਾਣੀ ਦਾ ਸਤਿਕਾਰ ਕਰਵਾਇਆ। 1708 ਦੇ ਵਿੱਚ ਗੁਰਤਾ ਗੱਦੀ ਦਿੱਤੀ ਗੁਰੂ ਗ੍ਰੰਥ ਸਾਹਿਬ ਜੀ ਨੂੰ। ਆਖਿਆ ਸਿੱਖੋ, ਅੱਜ ਤੋਂ ਬਾਅਦ ਕੋਈ ਦੇਹਧਾਰੀ ਤੁਹਾਡਾ ਗੁਰੂ ਨਹੀਂ ਹੋਵੇਗਾ। ਫਿਰ ਸਤਿਗੁਰੂ ਕੌਣ ਗੁਰੂ ਹੋਵੇਗਾ? ਇੱਥੇ ਗਿਆਨੀ ਗਿਆਨ ਸਿੰਘ ਵੀ ਲਿਖਦੇ ਨੇ, ਕਹਿੰਦੇ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਜੇ ਮੈਕਾਲਫ ਬੜਾ ਵੱਡਾ ਲਿਖਾਰੀ ਹੋਇਆ ਹੈ, ਮੈਕਾਲਫ ਜਿਹਨੇ ਸਿੱਖ ਇਤਿਹਾਸ ਵੀ ਲਿਖਿਆ ਹੈ, ਜਦੋਂ ਆਪਣੇ ਦੇਸ਼ ਗਿਆ ਇੱਥੋਂ, ਉਧਰ ਦੇ ਆਖਣ ਲੱਗੇ ਲੋਕ, ਕਹਿੰਦੇ ਮੈਕਾਲਫ ਜੀ ਤੁਸੀਂ ਹਿੰਦੁਸਤਾਨ ਤੋਂ ਆਏ ਹੋ, ਉੱਥੋਂ ਕੀ ਪ੍ਰਾਪਤ ਕੀਤਾ ਤੁਸੀਂ, ਕੀ ਜਾਣਕਾਰੀ ਪ੍ਰਾਪਤ ਕੀਤੀ ਹੈ? ਮੈਕਾਲਫ ਨੇ ਦੋਵੇਂ ਹੱਥ ਜੋੜ ਲਏ, ਭਰੀ ਸਭਾ ਦੇ ਵਿੱਚ ਆਖਿਆ, ਕਹਿੰਦੇ ਮੈਂ ਹਿੰਦੁਸਤਾਨ ਗਿਆ, ਸਿੱਖ ਇਤਿਹਾਸ ਲਿਖਿਆ, ਤੁਸੀਂ ਕਹਿੰਦੇ ਕੀ ਜਾਣਕਾਰੀ ਪ੍ਰਾਪਤ ਕੀਤੀ? ਕਹਿੰਦੇ ਮੈਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਆਇਆ ਹਾਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਬਰ ਸਿਖਾਇਆ ਹੈ, ਸੰਤੋਖ ਸਿਖਾਇਆ ਹੈ, ਸਰਬੱਤ ਦਾ ਭਲਾ ਮੰਗਣਾ ਸਿਖਾਇਆ ਹੈ।
ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਰਿਆਂ ਨੂੰ ਸਾਂਝਾ ਉਪਦੇਸ਼ ਹੈ। ਉਪਦੇਸ਼ ਚੌ ਵਰਨਾ ਕੋ ਸਾਂਝਾ। ਕਹਿੰਦੇ ਜਿਸ ਦਿਨ ਦੁਨੀਆ ਸਿਆਣੀ ਹੋ ਜਾਵੇਗੀ, ਜਿਸ ਦਿਨ ਦੁਨੀਆ ਸਮਝਦਾਰ ਹੋ ਜਾਵੇਗੀ, ਦੁਨੀਆ ਤੇ ਇੱਕੋ ਇੱਕ ਰਹਿਬਰ ਹੋਣਗੇ, ਉਹ ਹੋਣਗੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਆਖੋ ਧੰਨ ਧੰਨ ਸ੍ਰੀ ਗੁਰੂ। ਸਤਿਗੁਰੂ ਜੀ ਕਿਰਪਾ ਕਰਨ, ਸਤਿਗੁਰੂ ਬਖਸ਼ਿਸ਼ ਕਰਨ। ਆਓ ਵਿਚਾਰ ਕਰਦੇ ਹਾਂ, ਇੱਕ ਨਹੀਂ ਅਨੇਕਾਂ ਗਲਤੀਆਂ ਭੁੱਲਾਂ ਹੋ ਗਈਆਂ ਨੇ। ਸਤਿਗੁਰੂ ਜੀ ਬਖਸ਼ਣ ਯੋਗ ਨੇ, ਸਤਿਗੁਰੂ ਦੀ ਸਾਧ ਸੰਗਤ ਬਖਸ਼ਣ ਯੋਗ ਹੈ। ਇਹ ਕੇਵਲ ਹਾਜ਼ਰੀ ਸੀ, ਭਾਈ ਸਾਹਿਬ ਨੇ ਅਸੀਸ ਦਿੱਤੀ। ਮੈਂ ਤਾਂ ਵੈਸੇ ਕੀਰਤਨ ਸਰਵਣ ਕਰਨ ਵਾਸਤੇ ਆਇਆ ਸਾਂ, ਭਾਈ ਸਾਹਿਬ ਨੇ ਆਪ ਹੀ ਕਿਰਪਾ ਕੀਤੀ, ਅਸੀਸ ਦਿੱਤੀ, ਤੁਹਾਡੇ ਦਰਸ਼ਨ ਕਰਾਏ। ਸਤਿਗੁਰੂ ਮਿਹਰ ਕਰਨ। ਭਾਈ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ। ਮੇਰੇ ਦਿਲ ਦੀ ਭਾਵਨਾ ਹੈ, ਤੁਸੀਂ ਪੰਜ ਵਾਰੀ ਵਾਹਿਗੁਰੂ ਕਹਿ ਕੇ ਭਾਈ ਸਾਹਿਬ ਨੂੰ ਸ਼ਬਦ ਦੀ ਅਸੀਸ ਦਿਓ। ਵਾਹਿਗੁਰੂ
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 ਵਾਹਿਗੁਰੂ।
ਆਓ ਦਾਸ ਦੀਆਂ ਭੁੱਲਾਂ ਬਖਸ਼ੋ ਜੀ, ਬਖਸ਼ਦੇ ਹੋ ਦਿਓ ਅਸੀਸ, ਪ੍ਰਵਾਨੋ ਫਤਿਹ। ਅਰਦਾਸ ਕਰਿਓ ਹੇ ਗੁਰੂ ਗ੍ਰੰਥ ਸਾਹਿਬ ਪਿਤਾ ਜੀ, ਤੁਹਾਡਾ ਪ੍ਰਕਾਸ਼ ਜਿਹੜਾ ਸੰਗਤਾਂ ਮਨਾ ਰਹੀਆਂ ਨੇ, ਸਾਡੇ ਅੰਦਰ ਸ਼ੁਭ ਗੁਣਾਂ ਦਾ ਪ੍ਰਕਾਸ਼ ਹੋ ਜਾਵੇ, ਸਾਡੇ ਅੰਦਰ ਸਤਿਗੁਰੂ ਜੀ ਚੰਗੇ ਗੁਣਾਂ ਦਾ, ਸ਼ੁਭ ਗੁਣਾਂ ਦਾ, ਤੇਰੀ ਗੁਰਬਾਣੀ ਦਾ ਪ੍ਰਕਾਸ਼ ਹੋ ਜਾਵੇ। ਸਾਰੀਆਂ ਸੰਗਤਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਦਿਹਾੜੇ ਦੀਆਂ ਬੇਅੰਤ ਬੇਅੰਤ ਵਧਾਈਆਂ, ਵਧਾਈਆਂ, ਵਧਾਈਆਂ। ਪੜ੍ਹੋ ਸਾਰੇ, ਵਧਾਈਆਂ, ਵਧਾਈਆਂ, ਵਧਾਈਆਂ ਜੀ। ਭੁੱਲਾਂ ਬਖਸ਼ੋ, ਪਿਆਰ ਰੱਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।